Preview. Preview. Preview.
ਮੈਂ ਸਿਮਰਨਜੀਤ ਸਿੰਘ ਜਲੰਧਰ ਤੋਂ। ਅਸੀਂ ਅੱਜ ਇੱਕ ਲੀਗਲ ਨੋਟਿਸ ਰਿਪਰੈਜ਼ੈਂਟੇਸ਼ਨ ਪੰਜਾਬ ਸਰਕਾਰ ਨੂੰ ਭੇਜੀ ਹੈ, ਜਿਹਦੇ ਵਿੱਚ ਅਸੀਂ ਜਿਹੜੀ ਇਹਨਾਂ ਨੇ ਜਿਹੜਾ ਇਹਨਾਂ ਨੇ ਚੇਅਰਮੈਨ ਪੰਜਾਬ ਸਟੇਟ ਮਿਨੋਰਟੀ ਕਮਿਸ਼ਨ ਦਾ ਲਗਾਇਆ ਹੈ, ਜਤਿੰਦਰ ਮਸੀਹ ਗੌਰਵ ਨੂੰ, ਉਹਨੂੰ ਕੈਂਸਲ ਕਰਨ ਦੀ ਇਮੀਡੀਏਟ ਡਿਮਾਂਡ ਕੀਤੀ ਹੈ ਕਿ ਇਹ ਬੰਦਾ ਜੋ ਕਿ ਤਿੰਨ ਰਿਕੁਆਇਰਮੈਂਟਸ ਨੇ ਚੇਅਰਮੈਨ ਦੀਆਂ, ਤਿੰਨ ਚਾਰ ਰਿਕੁਆਇਰਮੈਂਟਸ ਨੇ, ਉਹਨਾਂ ਨੂੰ ਫੁੱਲਫਿਲ ਨਹੀਂ ਕਰ ਰਿਹਾ। First of all, eminence, integrity and ability, ਇਹ ਤਿੰਨੋਂ ਚੀਜ਼ਾਂ ਜਿਹੜੀਆਂ ਇਸ ਬੰਦੇ ਤੇ ਸਹੀ ਨਹੀਂ ਢੁਕਦੀਆਂ। ਔਰ ਚੌਥੀ ਜਿਹੜੀ ਹੈ ਕਿ ਗ੍ਰੈਜੂਏਸ਼ਨ ਦੀ ਮਿਨੀਮਮ ਕੁਆਲੀਫਿਕੇਸ਼ਨ ਜਿਹੜੀ ਇਹਦੇ ਵਿੱਚ ਰਿਕੁਆਇਰਡ ਹੈ, ਉਹ ਵੀ ਇਹਦੇ ਕੋਲ ਗ੍ਰੈਜੂਏਸ਼ਨ ਦੀ ਕੁਆਲੀਫਿਕੇਸ਼ਨ ਨਹੀਂ ਹੈਗੀ। ਔਰ ਹੋਰ ਵੀ ਕਈ ਚੀਜ਼ਾਂ ਜਿਹਦਾ ਅਸੀਂ ਜ਼ਿਕਰ ਕੀਤਾ ਕਿ ਇਹ ਪਹਿਲੇ ਐਸਸੀ ਕਮਿਊਨਿਟੀ ਤੋਂ ਬਿਲੋਂਗ ਕਰਦਾ ਸੀ ਐਂਡ ਆਫਟਰ that ਇਹ ਹੁਣ ਕਨਵਰਟ ਹੋਇਆ ਕ੍ਰਿਸਚੀਅਨ 'ਚ। ਇਹਨੇ ਕ੍ਰਿਸਚੀਅਨ ਜਿਹੜਾ ਧਰਮ ਹੈ, ਰਿਲੀਜੀਅਨ ਕ੍ਰਿਸਚੀਅਨ, ਉਹ ਐਮਬੈਰਸ ਕੀਤਾ ਐਮਬਰੈਸ ਕੀਤਾ। ਸੋ ਇਸ ਕਰਕੇ ਵੀ ਅਸੀਂ ਇੱਕ ਕੁਐਸਚਨ ਰੇਜ਼ ਕੀਤਾ ਹੈ, ਜਿਹੜਾ big moot question of law ਬਣ ਜਾਂਦਾ ਹੈ। ਇਸ ਕਰਕੇ we are approaching the Honourable Punjab and Haryana High Court also in this ਕਿ ਬਿਗਰ ਇਸ਼ੂ, ਲਾਰਜਰ ਇਸ਼ੂ ਹੈ ਕਿ ਕੀ ਸਰਕਾਰ ਜਿਹੜੀ ਹੈ ਕਨਵਰਜਨ ਨੂੰ ਬੜਾਵਾ ਦੇ ਰਹੀ ਹੈ? ਇਸ ਤਰ੍ਹਾਂ ਕਨਵਰਟਡ ਬੰਦਿਆਂ ਨੂੰ ਐਜ਼ ਅ ਚੇਅਰਮੈਨ ਲਗਾ ਕੇ ਇੱਕ ਕੀ ਮੈਸੇਜ ਦੇਣਾ ਚਾਹੁੰਦੀ ਹੈ ਸਰਕਾਰ? ਸੋ ਇਹ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾਏਗਾ ਕਿ ਸਰਕਾਰ ਦੇ ਬੰਦੇ ਸਿੱਧਾ ਇਹਨਾਂ ਦੇ ਸਟੇਜਿਸ ਤੇ ਜਾਣ। ਸੀਐਮ ਸਾਹਿਬ ਸਿੱਧੀ ਨੋਮੀਨੇਸ਼ਨ ਲੈਟਰ ਇਸ਼ੂ ਕਰ ਰਹੇ ਨੇ, ਜਦ ਕਿ these are the powers conferred.